ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਵਿਧਾਇਕ ਚੇਤਨ ਸਿੰਘ ਜੌੜਾਮਾਜਰਾ ਦੀ। ਦੋਸਤੋ, ਗੱਲ ਇੱਦਾਂ ਹੈ ਕਿ ਉਹ ਕੰਮ ਕਰਨਾ ਹੀ ਕਿਉਂ ਜਿਹਦੇ ਲਈ ਬਾਅਦ ਵਿੱਚ ਮਾਫੀਆਂ ਮੰਗਣੀਆਂ ਪੈਣ, ਖਾਸ ਕਰਕੇ ਉਸ ਵੇਲੇ ਜਦੋਂ ਅਸੀਂ ਇੱਕ ਵੱਡੇ ਅਹੁਦੇ 'ਤੇ ਵਿਰਾਜਮਾਨ ਹੋਈਏ, ਜਦੋਂ ਅਸੀਂ ਵੱਡੇ ਪੱਧਰ 'ਤੇ ਯਾਨੀ ਕਿ ਪਬਲਿਕ ਦੇ ਨੁਮਾਇੰਦੇ ਆਪਾਂ ਹੋਈਏ, ਤੇ ਆਪਾਂ ਉਹੋ ਜਿਹੀਆਂ ਗਲਤੀਆਂ ਕਿਉਂ ਕਰਨੀਆਂ ਜਿਹਦੇ ਲਈ ਸਾਨੂੰ ਪਬਲਿਕ ਕੋਲੋਂ ਪਬਲਿਕਲੀ ਮਾਫੀ ਮੰਗਣੀ ਪਵੇ। ਖੈਰ ਚਲੋ, ਮੈਂ ਇੱਥੇ ਚੇਤਨ ਸਿੰਘ ਜੌੜਾਮਾਜਰਾ ਜੀ ਦੀ ਗੱਲ ਤਾਂ ਕਰ ਰਿਹਾ ਕਿਉਂਕਿ ਉਹਨਾਂ ਨੇ ਬੀਤੇ 2 ਦਿਨ ਪਹਿਲੇ, ਤੁਹਾਨੂੰ ਪਤਾ, ਜਿਹੜਾ ਆਮ ਆਦਮੀ ਪਾਰਟੀ ਦਾ ਸਿੱਖਿਆ ਕ੍ਰਾਂਤੀ ਮੁਹਿੰਮ ਜਿਹੜੀ ਇਹਨਾਂ ਨੇ ਚਲਾਈ ਹੋਈ ਹੈ, ਚਲੋ ਉਹਦੇ ਬਾਰੇ ਆਪਾਂ ਵੱਖਰੀ ਵੀਡੀਓ 'ਚ ਗੱਲ ਕਰਾਂਗੇ। ਤੇ ਉਹਦੇ ਪ੍ਰੋਗਰਾਮ ਤਹਿਤ ਇਹ ਇੱਕ ਸਕੂਲ 'ਚ ਪਹੁੰਚੇ ਸੀ ਤੇ ਉੱਥੇ ਇਹਨਾਂ ਨੇ ਅਧਿਆਪਕਾਂ ਦੇ ਨਾਲ ਕਾਫੀ ਤਿੱਖੀ ਜਿਹੜੀ ਉਹਨਾਂ ਆਲੋਚਨਾ ਕੀਤੀ ਅਧਿਆਪਕਾਂ ਦੇ ਪ੍ਰੋਗਰਾਮ ਦੀ, ਅਧਿਆਪਕਾਂ ਦੀ। ਤੇ ਉਹਦੇ ਕਰਕੇ ਜੋ ਵੀ ਇਹ ਤਲਖੀ ਸੀਗੀ ਤੇ ਉਹਦਾ ਵਿਰੋਧ ਜਿਹੜਾ ਸ਼ੁਰੂ ਹੋਇਆ ਅਧਿਆਪਕਾਂ ਵੱਲੋਂ ਵੀ, ਹੋਰਨਾਂ ਵੱਲੋਂ ਵੀ, ਕਿ ਇਸ ਤਰ੍ਹਾਂ ਨਹੀਂ ਕਹਿਣਾ ਚਾਹੀਦਾ ਸੀਗਾ ਜਾਂ ਜੋ ਵੀ ਹੈ। ਈਵਨ then ਇਹਨਾਂ ਦੇ ਜਿਹੜੇ ਸਿੱਖਿਆ ਮੰਤਰੀ, ਇਹਨਾਂ ਨੇ, ਜੌੜਾਮਾਜਰਾ ਜੀ ਨੇ ਉਸ ਪ੍ਰੋਗਰਾਮ 'ਚ ਇਹ ਕਿਹਾ ਸੀ ਕਿ ਮੈਂ ਤੁਹਾਡੀ ਸ਼ਿਕਾਇਤ ਮੁੱਖ ਮੰਤਰੀ ਔਰ ਸਿੱਖਿਆ ਮੰਤਰੀ ਨੂੰ ਕਰਾਂਗਾ, ਪਰ ਸਿੱਖਿਆ ਮੰਤਰੀ ਨੇ ਪਹਿਲਾਂ ਹੀ ਵੀਡੀਓ ਜਾਰੀ ਕਰਕੇ ਕਹਿ ਤਾ ਕਿ ਇਹ ਚੇਤਨ ਸਿੰਘ ਜੌੜਾਮਾਜਰਾ ਨੂੰ ਇਸ ਤਰ੍ਹਾਂ ਅਧਿਆਪਕਾਂ ਦੇ ਨਾਲ ਬਿਹੇਵ ਨਹੀਂ ਕਰਨਾ ਚਾਹੀਦਾ ਸੀਗਾ। ਸੋ ਇਹ ਸਾਰਾ ਵਿਰੋਧ ਹੁੰਦਾ ਵੇਖ ਫਿਰ ਚੇਤਨ ਸਿੰਘ ਜੌੜਾਮਾਜਰਾ ਵੱਲੋਂ ਆਖਰਕਾਰ ਪਬਲਿਕਲੀ ਵੀਡੀਓ ਜਾਰੀ ਕਰਕੇ ਸਾਰਿਆਂ ਕੋਲੋਂ ਮਾਫੀ ਮੰਗ ਲਈ ਗਈ। ਤੁਸੀਂ ਇੱਥੋਂ ਹੀ ਹਿਸਾਬ ਲਗਾ ਸਕਦੇ ਹੋ ਕਿ ਕਿੰਨੀ ਕੁ ਮਤਲਬ ਕਿ ਸਮਝ ਹੈ ਜਾਂ ਕੀ ਹੈ ਵੀ ਆਪਾਂ ਕਿਹੜੀ ਜਗ੍ਹਾ ਤੇ ਕਿੱਥੇ। ਜੇ ਤੁਹਾਨੂੰ ਕੋਈ ਦਿੱਕਤ ਵੀ ਸੀ ਪ੍ਰੋਗਰਾਮ ਤੋਂ, ਤਾਂ ਤੁਸੀਂ ਵੱਖਰੇ ਤੌਰ ਤੇ ਅਧਿਆਪਕਾਂ ਨੂੰ ਕਹਿ ਸਕਦੇ ਸੀ, ਬੁਲਾ ਕੇ ਵੱਖਰਾ ਕਹਿ ਸਕਦੇ ਸੀ ਕਿ ਵੀ ਤੁਸੀਂ ਇਹ ਇਹ ਚੀਜ਼ਾਂ ਤੁਹਾਡੀਆਂ ਗਲਤ ਸੀ ਜਾਂ ਇਹ ਚੀਜ਼ਾਂ ਇੱਦਾਂ ਹੋਣੀਆਂ ਚਾਹੀਦੀਆਂ ਸੀ। ਤੁਹਾਨੂੰ ਖੁੱਲ੍ਹ ਕੇ ਸਟੇਜ 'ਤੇ ਹੀ ਵਿਰੋਧ ਕਰਨ, ਇੰਨਾ ਹਾਈਪਰ ਹੋਣ ਦੀ ਲੋੜ ਨਹੀਂ ਸੀ, ਕਿਉਂਕਿ ਅਸੀਂ ਪਬਲਿਕ ਦੇ ਨੁਮਾਇੰਦੇ ਹਾਂ ਔਰ ਵੱਡੇ ਅਹੁਦਿਆਂ 'ਤੇ ਵਿਰਾਜਮਾਨ ਹਾਂ। ਬਾਕੀ ਚਲੋ, ਇੱਥੇ ਦੂਸਰੀ ਗੱਲ ਜਿਹੜੀ ਕਿ ਮੈਂ ਚੇਤਨ ਸਿੰਘ ਜੌੜਾਮਾਜਰਾ ਦੀ ਤਾਰੀਫ ਵੀ ਕਰਦਾ ਕਿ ਆਖਰਕਾਰ ਭਾਵੇਂ ਉਹਨਾਂ ਨੇ ਕਿਸੇ ਵੀ ਡਰ ਤੋਂ ਜਾਂ ਜੋ ਵੀ ਹੈ, ਪਰ ਪਬਲਿਕਲੀ ਮਾਫੀ ਮੰਗੀ, ਇਸ ਲਈ ਉਹਨਾਂ ਦੀ ਮੈਂ ਤਾਰੀਫ ਵੀ ਕਰਦਾ। ਬਾਕੀ ਮੇਨ ਗੱਲ ਇਹੀ ਸੀ ਕਿ ਪਹਿਲਾਂ ਹੀ ਸੋਚ ਸਮਝ ਕੇ ਚੱਲੋ, ਕਿਉਂਕਿ ਹਾਲਾਤ ਪੰਜਾਬ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੇ ਬਣੇ ਹੋਏ ਨੇ ਜਾਂ ਜਿਸ ਤਰ੍ਹਾਂ, ਉਸ ਤੇ ਤੁਹਾਨੂੰ ਫੂਕ ਫੂਕ ਕੇ ਕਦਮ ਰੱਖਣੇ ਚਾਹੀਦੇ, ਨਾ ਕਿ ਅਜਿਹੀਆਂ ਗਲਤੀਆਂ ਕਰਨੀਆਂ ਚਾਹੀਦੀਆਂ ਨੇ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਕਾਫੀ। ਅਗਲੀ ਵੀਡੀਓ ਫਿਰ ਕਿਸੇ ਹੋਰ ਮੁੱਦੇ ਤੇ ਲੈ ਕੇ ਮਿਲਾਂਗੇ ਜਲਦੀ।